ਦੇਣ ਲੱਗ ਗਏ ਨਾ ਲੋਲੀਪੌਪ। ਮੋਦੀ ਨੇ ਕੱਲ ਕੱਲ ਕਹਿੰਦਾ ਵੀ ਸੌ ਰੁਪਇਆ ਘਟਾਤਾ ਸਿਲੰਡਰ। ਪਹਿਲਾਂ ਵਧਾਇਆ ਕੀ ਨਹੀਂ ਸੀ, ਇਹ ਤਾਂ ਪੁੱਛੋ। ਉਹ ਗਿਆਰਾਂ ਸੌ ਰੁਪਏ ਦਾ ਕਰਤਾ ਸੀ ਜਿਹੜਾ ਪਹਿਲਾਂ ਢਾਈ ਤਿੰਨ ਸੌ ਦਾ ਹੁੰਦਾ ਸੀ। ਹਾਂ, ਨਾਲ ਹੀ ਤਾਂ ਹੈਗੇ ਇੱਥੇ, ਇੱਥੋਂ ਤੋਂ ਭਰਾ ਕੇ ਲੈ ਕੇ ਜਾਂਦੇ ਸੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਅੱਗੇ ਚੋਣਾਂ ਆ ਰਹੀਆਂ ਨੇ, ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ bjp ਵਾਲਿਆਂ ਤੇ ਤੰਜ ਕੱਸਿਆ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਦੇਣ ਲੱਗ ਗਏ ਨਾ ਲੋਲੀਪੌਪ। ਮੋਦੀ ਨੇ ਕੱਲ ਕੱਲ ਕਹਿੰਦਾ ਵੀ ਸੌ ਰੁਪਇਆ ਘਟਾਤਾ ਸਿਲੰਡਰ। ਪਹਿਲਾਂ ਵਧਾਇਆ ਕੀ ਨਹੀਂ ਸੀ, ਇਹ ਤਾਂ ਪੁੱਛੋ। ਉਹ ਗਿਆਰਾਂ ਸੌ ਰੁਪਏ ਦਾ ਕਰਤਾ ਸੀ ਜਿਹੜਾ ਪਹਿਲਾਂ ਢਾਈ ਤਿੰਨ ਸੌ ਦਾ ਹੁੰਦਾ ਸੀ। ਹਾਂ, ਨਾਲ ਹੀ ਤਾਂ ਹੈਗੇ ਇੱਥੇ, ਇੱਥੋਂ ਤੋਂ ਭਰਾ ਕੇ ਲੈ ਕੇ ਜਾਂਦੇ ਸੀ, ਜਿਹੜੀ ਐ ਨੂੰ ਮੁੜਦੀ ਅੰਦਰ ਵੀ ਗੁਰਦੁਆਰੇ ਵੱਲ ਨੂੰ। ਵਧਾ ਕੇ ਉਹ ਜੋ ਸੌ ਘਟਾ ਲਿਆ, ਬੜਾ ਕਹਿੰਦੇ ਵੀ ਕਮਾਲ ਕਰਤੀ, ਕਮਾਲ। ਮੀਡੀਆ ਵਾਲੇ ਵੀ ਲੱਗ ਰਹੇ ਹੁੰਦੇ, ਮੋਦੀ ਕੀ ਬੜੀ ਇੱਕ ਮਾਸਟਰ ਸਟ੍ਰੋਕ। ਉਹ ਕਾਹਦਾ ਮਾਸਟਰ ਸਟ੍ਰੋਕ? ਮੈਂ ਕਿਹਾ ਇਹ ਤਾਂ ਉਹ ਗੱਲ ਹੋ ਗਈ। ਆਹ ਗੱਲ ਸੁਣ ਲਿਓ ਮੇਰੀ। bhagwant maan ਆਏ ਚੀਮੇ ਕਹਿ ਕੇ ਗਿਆ ਸੀ, ਕਿਸੇ ਪਰਿਵਾਰ 'ਚ ਨਾ ਕੁੜੀ ਦਾ ਵਿਆਹ ਸੀ, ਪਰਿਵਾਰ ਚੰਗਾ ਸੀ। ਇਹ ਲੋਲੀਪੌਪ ਕਿਵੇਂ ਦਿੰਦੇ ਨੇ ਤੇ ਆਪਾਂ ਕਿਵੇਂ ਗੱਲਾਂ 'ਚ ਆ ਜਾਂਦੇ ਹਾਂ, ਇਹ ਸੁਣ ਲਿਓ। ਪਰਿਵਾਰ ਚੰਗਾ ਸੀ, ਕਹਿੰਦੇ ਧੂਮ-ਧਾਮ ਨਾਲ ਕਰਾਂਗੇ ਵਿਆਹ। ਵਧੀਆ ਜ਼ਿਮੀਂਦਾਰਾਂ ਦਾ ਪਰਿਵਾਰ ਸੀ। ਉਹਨਾਂ ਨੇ ਕਰ ਲਏ ਇਕੱਠੇ ਕੁੜੀ ਕੁੜੀ ਨੂੰ ਦੇਣ ਵਾਸਤੇ ਸੋਨੇ ਦੇ ਗਹਿਣੇ, ਚਾਂਦੀ ਦੀਆਂ ਝਾਂਜਰਾਂ, ਵਿੱਚ ਹੀ ਸੋਫਾ ਸੈੱਟ ਸ਼ਾਨਦਾਰ, ਹੋਰ ਅਲਮਾਰੀਆਂ, ਬਹੁਤ ਲੱਖਾਂ ਰੁਪਈਆਂ ਦਾ ਸਮਾਨ ਇਕੱਠਾ ਕਰ ਲਿਆ। ਉਸ ਇਲਾਕੇ ਦੇ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਅੱਜ ਸਮਾਨ ਹੈ। ਬਰਾਤ ਕੱਲ੍ਹ ਨੂੰ ਆਉਣੀ ਸੀ ਅਜੇ। ਰਾਤ ਨੂੰ ਡਾਕੂ ਆਏ, ਉਹਨੇ ਸਾਰਾ ਟੱਬਰ ਇੱਕ ਕੁੜੀ ਵਾਲਿਆਂ ਦਾ ਕਮਰੇ 'ਚ ਬੰਦ ਕਰਤਾ, ਬਾਹਰੋਂ ਕੁੰਡੀ ਲਾਤੀ। ਟਰੱਕ ਲਿਆਏ ਸੀ, ਟਰੱਕ ਬੈਕ ਲਾ ਕੇ ਲੱਦ ਲਏ ਸੋਫੇ ਸਾਰੇ, ਸਾਰਾ ਸੋਨਾ, ਸੋਫੇ, ਮੰਜੇ, ਬਿਸਤਰੇ ਜੋ ਲਿਆਂਦੇ ਸੀ, ਬੈੱਡ ਬੁੱਡ ਸਭ ਟਰੱਕ 'ਚ ਲੱਦ ਲਏ। ਤੁਰਨ ਤੋਂ ਪਹਿਲਾਂ ਡਾਲਾ ਬੰਦ ਕਰਕੇ ਤੁਰਨ ਤੋਂ ਪਹਿਲਾਂ ਡਾਕੂਆਂ ਦਾ ਜਿਹੜਾ ਹੈੱਡ ਸੀ ਉਹ ਕਹਿੰਦਾ ਇੱਕ ਮਿੰਟ, ਕੁੜੀ ਵਾਲਿਆਂ ਦਾ ਪਰਿਵਾਰ ਕਿ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੇ ਜੀ ਇੱਧਰ ਬੰਦ ਹੈ। ਖੋਲੋ ਕਹਿੰਦਾ ਇਹਨੂੰ। ਖੋਲਿਆ, ਅੰਦਰ ਗਿਆ, ਡਰੇ ਬੈਠੇ ਸੀ ਕੁੜੀ ਵਾਲੇ। ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ? ਕੁੜੀ ਡਰਦੀ ਡਰਦੀ ਖੜੀ ਹੋ ਗਈ, ਜੀ ਮੇਰਾ ਹੈ। ਡਾਕੂ ਨੇ ਜੇਬ 'ਚ ਹੱਥ ਪਾਇਆ, ਸੌ ਰੁਪਏ ਸ਼ਗਨ ਦੇ ਕੇ ਕਹਿੰਦਾ ਭਾਈ ਬਹੁਤ ਬਹੁਤ ਵਧਾਈਆਂ, ਪਰਿਵਾਰ 'ਚ ਤੰਦਰੁਸਤੀਆਂ ਬਣੀਆਂ ਰਹਿਣ, ਬਹੁਤ ਮੁਬਾਰਕਾਂ। ਠੀਕ ਹੈ ਜੀ, ਚਲੇ ਗਏ ਲੁੱਟ ਕੇ। ਅਗਲੇ ਦਿਨ ਪੁਲਿਸ ਆਈ, ਇਹ ਕੁੜੀ ਵਾਲੇ ਦੇ ਪਰਿਵਾਰ ਚੋਂ ਇੱਕ ਬੰਦਾ ਨਾ ਐਫ ਆਈ ਆਰ ਲਿਖਾਉਣ ਨੂੰ ਤਿਆਰ ਡਾਕੂਆਂ ਦੇ ਵਿਰੁੱਧ, ਕੋਈ ਬੋਲੇ ਨਾ। ਕਹਿੰਦੇ ਜੀ ਜੋ ਮਰਜ਼ੀ ਲੁੱਟ ਕੇ ਲੈ ਗਏ, ਬੰਦੇ ਬਹੁਤ ਚੰਗੇ ਸੀ, ਜਾਂਦੇ ਜਾਂਦੇ ਕੁੜੀ ਨੂੰ ਸੌ ਰੁਪਏ ਸ਼ਗਨ ਦੇ ਗਏ।
ਆ ਕੱਲ ਤੁਹਾਨੂੰ ਸ਼ਗਨ ਪਾਇਆ ਸੌ ਰੁਪਏ ਦਾ ਮੋਦੀ ਨੇ, ਜਿਹੜਾ ਪੰਜ ਸਾਲ ਚ ਲੁੱਟਿਆ ਉਹ ਨਹੀਂ, ਉਹ ਨਹੀਂ ਪਤਾ। ਆਪਾਂ ਵੀ ਕਹਿੰਦੇ ਆ ਚੱਲ ਏਅਰਪੋਰਟ ਵੇਚਤੇ ਹੋਣਗੇ ਫਲਾਨਾ ਵੀ, ਓਏ ਸੌ ਰੁਪਇਆ ਦੇ ਗਏ, ਸੌ ਰੁਪਇਆ ਦੇ ਗਏ। ਲੈ ਸੋ ਥੋੜ੍ਹਾ ਜਿਹਾ ਦੇਖ ਲਿਆ ਕਰੋ ਕਿ ਲੰਬਾ ਸਮਾਂ ਕੌਣ ਚੱਲਣ ਵਾਲਾ। ਸੋ ਇਹ ਫਰਕ ਹੈ। ਉਹ ਇੱਕ ਉਹ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਿਤਾਇਆ ਹੀ ਨਹੀਂ, ਉਹ ਫੇਰ ਕੱਲ੍ਹ ਉੱਧਰ ਹੀ ਚਲਾ ਗਿਆ। ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ। ਮੈਂ ਕਿਹਾ ਵੀ ਇਹ ਕੀ ਹੋ ਗਿਆ? ਕਹਿੰਦੇ ਜੀ ਘਰ ਵਾਪਸੀ। ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ, ਛੇ ਕੁ ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ, ਬਾਅਦ ਚ ਕਹਿੰਦੇ ਨੇ ਘਰ ਵਾਪਸੀ। ਇਹ ਕਿਹੜੇ ਘਰ 'ਚ ਵਾਪਸੀ ਹੋਈ ਹੈ? ਮੈਂ ਕਿਹਾ, ਕਹਿੰਦੇ ਅਕਾਲੀ ਦਲ 'ਚ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ bjp ਸਰਕਾਰ ਦੇ ਜੋ ਮੰਤਰੀ ਨੇ ਉਹਨਾਂ ਤੇ ਜੋ ਤੰਜ ਕਸਿਆ ਹੈ, ਜੋ ਉਹਨਾਂ ਨੇ ਸੌ ਰੁਪਈਆ ਸਸਤਾ ਗੈਸ ਸਿਲੰਡਰ ਕੀਤਾ ਹੈ, ਉਸ ਨੂੰ ਲੈ ਕੇ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਵੀ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।